N R I ਦੇ ਘਰ ਕੰਮ ਕਰਦੇ ਪ੍ਰਵਾਸੀ ਮਜ਼ਦੂਰ ਨੇ ਪਿੰਡ 'ਚ ਆਹ ਦੇਖੋ ਕਿੱਡਾ ਵੱਡਾ ਕਾਂਡ ਕਰ ਦਿੱਤਾ। ਹੱਸਦਾ ਬਸਦਾ ਪੰਜਾਬੀ ਪਰਿਵਾਰ ਹੀ ਉਜਾੜ ਸੁੱਟਿਆ। ਵਿਆਹੀ ਔਰਤ ਨਾਲ ਜੋ ਦਰਿੰਦਗੀ ਕੀਤੀ, ਸੁਣ ਕੇ ਤੁਹਾਡੀ ਵੀ ਰੂਹ ਕੰਬ ਜਾਊਗੀ। ਜਦੋਂ ਘਰ ਵਾਲੇ ਨੂੰ ਸਰਪੰਚ ਨੇ ਫੋਨ ਕਰਕੇ ਦੱਸਿਆ ਤਾਂ ਉਸ ਦੇ ਪੈਰਾਂ ਥੱਲਿਓਂ ਤਾਂ ਜ਼ਮੀਨ ਹੀ ਨਿਕਲ ਗਈ। ਦਰਅਸਲ ਪ੍ਰਵਾਸੀ ਮਜ਼ਦੂਰ ਇੱਕ ਐਨ ਆਰ I ਜ਼ਿਮੀਂਦਾਰ ਦੇ ਘਰ ਵੀਹ ਬਾਈ ਸਾਲ ਤੋਂ ਕੰਮ ਕਰਦਾ ਸੀ। ਉਸੇ ਐਨ ਆਰ I ਦੇ ਘਰ ਪਿੰਡ ਦੀ ਇੱਕ ਪੰਜਾਬਣ ਔਰਤ ਵੀ ਕੰਮ ਕਰਨ ਲੱਗ ਗਈ। ਪ੍ਰਵਾਸੀ ਤੇ ਉਹ ਔਰਤ ਇੱਕ ਦੂਜੇ ਦੇ ਸੰਪਰਕ ਵਿੱਚ ਆ ਗਏ ਤੇ ਗੱਲਬਾਤ ਕਰਨ ਲੱਗ ਗਏ। ਇਹਨਾਂ ਦੋਵਾਂ ਨੂੰ ਇੱਕ ਦੂਜੇ ਦਾ ਸੁਭਾਅ ਇੰਨਾ ਚੰਗਾ ਲੱਗਿਆ ਕਿ ਇਹ ਗੱਲਬਾਤ ਫਰੈਂਡਸ਼ਿਪ ਦੇ ਵਿੱਚ ਬਦਲ ਗਈ ਤੇ ਇਹਨਾਂ ਦੀ ਗੱਲਬਾਤ ਨਜਾਇਜ਼ ਸੰਬੰਧ ਬਣ ਗਏ, ਜਿਸ ਦੇ ਬਾਅਦ ਕਈ ਸਾਲ ਲਗਾਤਾਰ ਇਹਨਾਂ ਦੋਵਾਂ ਦਾ ਰਿਲੇਸ਼ਨ ਚੱਲਿਆ। ਪਰ ਜਦੋਂ ਇਸ ਦੇ ਘਰ ਵਾਲੇ ਨੂੰ ਪਤਾ ਲੱਗਿਆ ਤਾਂ ਉਸਨੇ ਔਰਤ ਨੂੰ ਸਮਝਾ ਲਿਆ ਤੇ ਪਿੱਛੇ ਕਰ ਲਿਆ ਤੇ ਔਰਤ ਨੇ ਵੀ ਆਪਣਾ ਘਰ ਬਚਾਉਣ ਦੇ ਲਈ ਉਸ ਪ੍ਰਵਾਸੀ ਦਾ ਖਹਿੜਾ ਛੱਡ ਦਿੱਤਾ। ਪਰ ਪ੍ਰਵਾਸੀ ਨੇ ਇਸ ਔਰਤ ਦਾ ਖਹਿੜਾ ਨਹੀਂ ਛੱਡਿਆ ਸੀ। ਉਸਨੇ ਇੱਕ ਦਿਨ ਔਰਤ ਨੂੰ ਗੱਲਾਂ 'ਚ ਪਾ ਕੇ ਰਾਤ ਨੂੰ ਘਰ ਦੇ ਬਾਹਰ ਬੁਲਾ ਲਿਆ। ਜਦੋਂ ਨੌ ਕੁ ਵਜੇ ਦੇ ਕਰੀਬ ਇਹ ਔਰਤ ਉਸ ਪ੍ਰਵਾਸੀ ਮਜ਼ਦੂਰ ਨੂੰ ਮਿਲਣ ਗਈ ਤਾਂ ਉੱਥੇ ਉਸ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਇਸ ਔਰਤ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ ਗਿਆ। ਜਿਸ ਦੇ ਬਾਅਦ ਜਦੋਂ ਮੌਕੇ ਉੱਤੇ ਹਾਹਾਕਾਰ ਮੱਚਦੀ ਆ ਤਾਂ ਪਿੰਡ ਦੇ ਸਰਪੰਚ ਨੂੰ ਪਤਾ ਲੱਗਦਾ ਹੈ ਕਿ ਅਜਿਹਾ ਇੱਕ ਸਾਡੇ ਪਿੰਡ ਦੇ ਵਿੱਚ ਕਾਂਡ ਹੋ ਗਿਆ। ਪਿੰਡ ਦਾ ਸਰਪੰਚ ਉਸ ਔਰਤ ਦੇ ਘਰ ਵਾਲੇ ਨੂੰ ਫੋਨ ਕਰਕੇ ਦੱਸਦਾ ਹੈ ਕਿ ਤੇਰੀ ਘਰ ਦੀ ਨਾਲ ਅਜਿਹਾ ਕਾਂਡ ਵਾਪਰ ਗਿਆ, ਜਿਸ ਦੇ ਬਾਅਦ ਮੌਕੇ ਉੱਤੇ ਜਦੋਂ ਆ ਕੇ ਆਪਣੇ ਘਰ ਵਾਲੇ ਦੀ ਹਾਲਤ ਦੇਖਦਾ ਤਾਂ ਉਸ ਦੇ ਹੋਸ਼ ਉੱਡ ਜਾਂਦੇ ਨੇ। ਤਾਂ ਇਹ ਮਾਮਲਾ ਖੰਨਾ ਦੇ ਪਿੰਡ ਸਿਆੜ ਤੋਂ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਤਿੰਨ ਬੱਚਿਆਂ ਦੀ ਮਾਂ ਦੇ ਨਾਲ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਬੇਹੱਦ ਹੀ ਘਿਨਾਉਣਾ ਕੰਮ ਕੀਤਾ ਗਿਆ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਣਾ।
ਜੀ ਵਾਈਫ ਦਾ ਰਾਤ ਕਤਲ ਹੋ ਗਿਆ ਜੀ।
ਕਿਹਨੇ ਕੀਤਾ ਕਤਲ ਇਹ?
ਪ੍ਰਵਾਸੀ ਮਜ਼ਦੂਰ ਆ ਜੀ, ਭਈਆ ਬਬਲੂ ਨਾਂ ਹੈ ਉਹਦਾ।
ਕਾਰ- ਕਾਰਨ ਕੀ ਸੀ?
ਕਾਰਨ ਬਾਰੇ ਕੁਛ ਨਹੀਂ ਪਤਾ ਮੈਨੂੰ ਤਾਂ। ਮੇਰੇ ਘਰਵਾਲੀ ਨੇ ਮੈਨੂੰ ਸ਼ਾਮ ਨੂੰ ਰੋਟੀ ਖਵਾਈ, ਉਸ ਤੋਂ ਬਾਅਦ ਚਲੀ ਗਈ ਆ। ਤੇ ਮੈਨੂੰ ਨੌ ਵਜੇ ਸਰਦਾਰ ਸਾਡੇ ਪ੍ਰਗਟ ਸਿੰਘ ਨੇ ਸਰਪੰਚ ਸਾਹਿਬ, ਉਹਨਾਂ ਦਾ ਫੋਨ ਆਇਆ। ਕਹਿੰਦੇ ਵੀਰੇ ਤੁਸੀਂ ਕਿੱਥੇ ਹੋ? ਮੈਂ ਕਿਹਾ ਜੀ ਮੈਂ ਘਰੇ ਹਾਂ। ਤੇ ਕਹਿੰਦੇ ਵੀ ਘਰੇ, ਕਹਿੰਦੇ ਅਹ ਵੀ ਤੁਹਾਡੇ ਘਰ ਦੇ ਕਿੱਥੇ ਨੇ? ਮੈਂ ਕਿਹਾ ਯਾਰ ਬਾਹਰ ਹੁਣ ਮੈਂ ਬਾਹਰ ਵੀ ਨਹੀਂ ਗਿਆ ਜੀ, ਉੱਠ ਕੇ ਮੈਂ ਅੰਦਰ ਹੀ ਬੈਠਾ ਰਿਹਾ, ਮੈਨੂੰ ਕੋਈ ਪਤਾ ਨਹੀਂ ਕੀ ਗੱਲਬਾਤ ਹੋਈ ਆ। ਤੇ ਫਿਰ ਉਹ ਕਹਿੰਦੇ ਵੀ ਤੂੰ ਵੀ ਮੇਰੇ ਘਰੇ ਆ। ਮੈਂ ਕਿਹਾ ਜੀ ਕੀ ਗੱਲ ਹੋਈ? ਨਹੀਂ ਜੀ, ਕਹਿੰਦੇ ਘਰੇ ਆ। ਫਿਰ ਮੈਂ ਆਪਦੇ ਚਾਚਾ ਜੀ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੇ ਘਰੇ ਗਏ ਤੇ ਘਰੇ ਜਾ ਕੇ ਉਹ ਜਾਣੀ ਸ਼ਨਾਖਤ ਕਰ ਇਹ ਮੁਆ- ਵਾਪਸ ਆ ਰਹੇ ਸੀਗੇ। ਤੇ ਤੋਂ ਬਾਅਦ 'ਚ ਫਿਰ ਮੈਨੂੰ ਨਾਲ ਲੈ ਕੇ ਗਏ।
ਪਰ ਹਾਲਤ ਦੇਖ ਨਹੀਂ ਸੀ ਹੋ ਰਹੀ ਜੋ ਹਾਲਤ ਉਸ ਬੰਦੇ ਨੇ ਵੀ ਕੀਤੀ ਆ।
ਕਿੱਥੇ ਕ-
ਕਿੰਨੇ ਬੰਦੇ ਸੀ ਤੁਹਾਡੇ ਕੋਲ?
ਪਤਾ ਨਹੀਂ ਉਹ ਕਹਿੰਦੇ ਸੀਗੇ ਕਿ ਨਹੀਂ, ਪਤਾ ਇਕੱਲਾ ਹੀ ਆ ਜੀ।
ਕਿੱਥੇ ਕਤਲ ਕਰਿਆ, ਕਿੱਥੇ, ਕਿਹੜੀ ਜਗ੍ਹਾ ਤੇ?
ਉੱਥੇ ਪਿੰਡ ਸਿਆੜੀ ਕੀਤਾ ਜੀ।
ਘਰ ਦੇ ਵਿੱਚ ਹੀ ਹੋਇਆ? ਬਾ- ਬਾਹਰ ਹੀ ਹੋਇਆ?
ਨਹੀਂ, ਬਾਹਰ ਆ ਖੇਤਾਂ ਦਾ। ਹਾਂਜੀ, ਖੇਤਾਂ 'ਚ।
ਨਹੀਂ, ਤੁਹਾਡੀ ਵਾਈਫ ਖੇਤਾਂ 'ਚ ਕੀ ਕਰਨ ਗਏ ਸੀ?
ਪਤਾ ਨਹੀਂ ਹੁਣ ਤਾਂ ਉਹਨਾਂ ਦੇ ਮੋਬਾਈਲ ਤੇ ਕੋਈ ਫੋਨ ਆਇਆ ਸੀ, ਉਹੀ ਫੋਨ ਸੁਣ ਕੇ ਗਈ ਉਹ।
ਤੇ ਹੈ ਕੌਣ ਹੈ ਬੰਦਾ ਜਿਹਨੇ ਕਤਲ ਕੀਤਾ?
ਹਾਂਜੀ ਭਈਆ ਜੀ ਫੜ ਲਿਆ ਜੀ ਰਾਤ ਉਹ।
ਸਰ ਤੇ ਫੜ ਲਿੱਤਾ ਨਾ?
ਜਾਣਦੇ, ਪਹਿਚਾਣਦੇ ਉਹਨੂੰ?
ਹਾਂ ਜੀ, ਰਾਤ ਪਛਾਣ ਲਿਆ ਜੀ, ਫੜ ਲਿਆ ਉਹਨੂੰ।
ਤੁਸੀਂ ਜਾਣਦੇ ਹੋ ਉਹਨੂੰ?
ਹਾਂਜੀ, ਜਾਣਦੇ।
ਕੋਈ ਰੰਜਿਸ਼ ਵਗੈਰਾ ਹੋਈ ਸੀ ਕੋਈ ਉਹਨਾਂ ਨਾਲ?
ਕੋਈ ਰੰਜਿਸ਼ ਨਹੀਂ ਹੈਗੀ ਜੀ, ਮੈਂ ਤਾਂ ਹੈਰਾਨ ਉਹ ਬੰਦੇ ਨੇ ਕੰਮ ਕੀਤਾ ਗਿਆ ਜੀ। ਹਾਂਜੀ ਸਰ।
ਪਹਿਲਾਂ ਵੀ ਤੁਹਾਡੇ ਆਉਂਦਾ ਜਾਂਦਾ ਕੀ ਹੈਗਾ ਜੀ?
ਨਹੀਂ, ਪਹਿਲਾਂ ਨਹੀਂ ਜੀ, ਅਸੀਂ ਜਿੱਥੇ ਕਿ ਰਹਿਣ ਗਿਆ ਸੀ ਕਿ ਕਿਸੇ ਦੇ ਮਕਾਨ 'ਚ, ਉੱਥੇ ਉਹ ਰਹਿੰਦਾ ਸੀਗਾ। ਤੀਹ ਸਾਲ ਹੋ ਗਏ ਉਹਨੂੰ ਰਹਿੰਦੇ ਨੂੰ ਉੱਥੇ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਆਪਣੇ ਪੇਂਟ ਦਾ ਕੰਮ ਕਰਦਾ।
ਕਿੰਨੇ ਬੱਚੇ ਕਿੰਨੇ ਨੇ?
ਬੱਚੇ ਤਿੰਨ ਨੇ ਜੀ।
ਤੇ ਉਮਰ ਕਿੰਨੀ ਸੀ ਤੁਹਾਡੀ ਵਾਈਫ?
ਉਮਰ ਮੈਂ ਸੈਂਤੀ ਸਾਲ ਹੈ ਜੀ ਵਾਈਫ ਦੀ।
ਕੀ ਨਾਮ ਕੀ ਹੈ ਵਾਈਫ ਦਾ?
ਸਤਪਾਲ ਕੌਰ। ਹਾਂਜੀ ਸਰ।
ਕੀ ਮੰਗ ਕਰਦੇ ਜੀ?
ਮੰਗ ਮੈਂ ਇਹੀ ਚਾਹੁੰਦਾ ਵੀ ਮੈਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਮੇਰੇ ਕੋਲ ਤਾਂ ਫਾਂਸੀ ਦੀ ਸਜ਼ਾ ਬਸ। ਕਿਵੇਂ ਉਹਨੇ ਮੇਰੀ ਕਹਾਣੀ ਦਾ ਹੱਲ ਕੀਤਾ, ਉਹ ਹਿਸਾਬ ਨਾਲ ਤੇ ਪਤਾ ਲੱਗੇ ਵੀ ਕੀ ਗੱਲ ਹੋਈ। ਰਾਤ ਮੈਨੂੰ ਪਤਾ ਮੈਂ ਮੈਂ ਉਹਨਾਂ ਨੂੰ ਦੇਖਿਆ ਤੇ ਉਹਦੇ ਹਾਲਤ ਦੇ ਵਿੱਚ ਦੇਖਣ ਯੋਗ ਨਹੀਂ ਸੀਗੀ ਜੋ ਉਸ ਬੰਦੇ ਨੇ ਉਹਦਾ ਹਾਲ ਕੀਤਾ। ਦੇਖਣ ਦਾ ਕੋਈ ਬੱਕਰੇ ਨੂੰ ਵੀ ਨਹੀਂ ਬਣਦਾ ਜਿਵੇਂ ਉਹਨੇ ਉਹਦੇ ਬਾਹਰ ਕੀਤੇ ਹੋਏ ਸੀ।
ਗਲ ਘੁੱਟ ਕੇ ਮਾਰਿਆ?
ਗਲ ਦੇ ਵਿੱਚ ਛੁਰੀ ਪਾਈ ਸੀ, ਇੱਥੇ ਤੱਕ ਇੱਥੋਂ ਨਿਸ਼ਾਨ।
ਆ ਰੱਸੀ ਪਾਈ ਸੀ ਗਲੇ 'ਚ? ਚੁੰਨੀ ਨੇ, ਉਹਦੀ ਚੁੰਨੀ।
ਚੁੰਨੀ ਨਾਲ ਗਲ ਘੁੱਟਿਆ ਜੀ।
ਉਹਦੇ ਗਲਾ।
ਅ, ਤੁਹਾਨੂੰ ਪਤਾ ਚੱਲਿਆ ਹੋਣਾ ਕਿ ਕੱਲ੍ਹ ਰਾਤ, that is ਪੰਜ ਸਤੰਬਰ ਨੂੰ, ਮਲੌਦ ਏਰੀਆ ਦੇ ਵਿੱਚ ਸਿਆੜ ਪਿੰਡ 'ਚ ਇੱਕ ਲੇਡੀ ਦੀ ਅ, ਕਤਲ ਹੋਇਆ ਸੀਗਾ, ਜਿਸੇ ਇਨਫੋਰਮੇਸ਼ਨ ਜਿਵੇਂ ਪੁਲਿਸ ਨੂੰ ਅ, ਮਿਲਿਆ ਸੀਗਾ, ਇਮੀਡੀਏਟਲੀ ਆਪਣੀ ਡੀਐਸਪੀ ਪਾਇਲ ਮਿਸਟਰ ਦੀਪਕ ਰਾਏ, ਨਾਲੇ ਜੋ ਐਸਐਚਓ ਮਲੌਦ ਸਤਨਾਮ ਸਿੰਘ ਜੀ ਔਰ ਐਸਪੀਡੀ ਸਾਹਿਬ ਆਪਣੇ ਸੌਰਵ ਜਿੰਦਲ ਜੀ, ਉਹਨਾਂ ਦਾ ਟੀਮ ਇਮੀਡੀਏਟਲੀ ਉੱਥੇ ਮੂਵ ਕਰਾਇਆ ਗਿਆ ਸੀਗਾ। ਔਰ ਅ, ਉੱਥੇ ਲੋਕਲ ਪਬਲਿਕ ਜੋ ਹੈਗੇ ਪਿੰਡ ਦੇ, ਜੋ ਪਿੰਡ ਵਾਸੀ ਹੈਗੇ, ਉਹਨਾਂ ਦੇ ਮਦਦ ਦੇ ਨਾਲ ਅਸੀਂ ਇਮੀਡੀਏਟਲੀ ਟਰੇਸ ਕਰ ਪਾਏ ਕੇਸ ਨੂੰ ਕਿ ਇਹ ਕਤਲ ਨੂੰ ਕਿਹਨੇ ਕੀਤੀ ਸੀਗੀ ਜੀ। ਅ, ਜਿਨ੍ਹਾਂ ਦੀ ਡੈਥ ਹੋਈ ਸੀਗੀ, ਉਹ ਲੇਡੀ ਦਾ ਨਾਂ ਹੈਗਾ ਸਤਪਾਲ ਕੌਰ ਔਰ ਇਹਦਾ ਜੋ ਕੇਸ ਦਾ ਦੋਸ਼ੀ ਹੈਗਾ, ਇਹਦਾ ਨਾਂ ਹੈਗਾ ਬਬਲੂ ਯਾਦਵ। ਇਹ ਬੇਸਿਕਲੀ ਬਿਹਾਰ ਦਾ ਰਹਿਣ ਵਾਲਾ ਹੈਗਾ, ਲੇਕਿਨ ਤਦ ਤੱਕ ਇਹਨੇ ਜਦ ਜਦੋਂ ਕਤਲ ਕਰਕੇ ਇਹ ਭੱਜ ਗਿਆ ਸੀਗਾ ਔਰ ਇਮੀਡੀਏਟਲੀ ਟੈਕਨੀਕਲੀ ਕੰਮ ਕਰਦੇ ਹੋਏ ਔਰ ਹਿਊਮਨ ਇੰਟੈਲੀਜੈਂਸ 'ਤੇ ਕੰਮ ਕਰਦੇ ਹੋਏ ਘਟਨਾ ਦੇ ਛੇ ਘੰਟੇ ਦੇ ਅੰਦਰ ਅੰਦਰ ਹੀ ਜੋ ਅ, ਪੁਲਿਸ ਦਾ ਟੀਮ ਉਸ ਵੇਲੇ ਅ, ਜਦੋਂ ਮੌਜੂਦ ਸੀਗੇ, ਉਹਨੇ ਅ, ਇਹਨਾਂ ਨੂੰ ਅਰੈਸਟ ਕੀਤਾ। ਮਲੌਦ ਜੋ ਬੱਸ ਸਟੈਂਡ ਹੈਗੇ, ਉੱਥੋਂ ਦੀ ਇਹਨਾਂ ਨੂੰ ਅਰੈਸਟ ਕੀਤਾ। ਇਹ ਬਿਹਾਰ ਭੱਜਣ ਦੇ ਅ, ਯੋਜਨਾ ਦੇ ਵਿੱਚ ਸੀਗਾ। ਅ, ਉਸੀ ਵੇਲੇ ਇਹਨਾਂ ਨੂੰ ਇਮੀਡੀਏਟਲੀ ਅਰੈਸਟ ਕਰਕੇ ਅ, ਫਿਰ ਅੱਗੇ ਦੀ ਕਾਰਵਾਈ ਜੋ ਸ਼ੁਰੂ ਕੀਤੀ ਹੈਗੀ ਹੈ। ਅ, ਹੁਣ ਮੇਨ ਗੱਲ ਆਉਂਦੀ ਹੈ ਜੀ ਕਿ ਕਿਉਂ ਇਹਨੇ ਅ, ਇਹਨਾਂ ਦਾ ਕਤਲ ਕੀਤਾ। ਬੇਸਿਕਲੀ ਇਹ ਛੇ ਕੁ ਮਹੀਨੇ ਤੋਂ ਪਹਿਲਾਂ ਇਹਨੇ ਕੰਮ ਕਰਦੇ ਸੀਗੇ ਅ, ਮਲੌਦ ਏਰੀਆ ਦੇ ਵਿੱਚ ਹੀ ਇੱਕ ਜ਼ਮੀਂਦਾਰ ਦੇ ਘਰੇ ਕੰਮ ਕਰਦੇ ਸੀ ਦੋਵੇਂ, ਸਤਪਾਲ ਕੌਰ ਔਰ ਜੋ ਬਬਲੂ ਯਾਦਵ ਹੈਗੇ। ਔਰ ਇਹਦੇ ਵਿੱਚ ਇਹਨਾਂ ਦੀ ਆਪਸ 'ਚ ਰਿਲੇਸ਼ਨ ਵੀ ਬਣ ਗਏ ਸੀਗੇ ਔਰ ਇਹਨਾਂ ਦਾ ਜੋ ਹਸਬੈਂਡ ਹੈਗਾ, ਉਹ ਇਹਨਾਂ ਦੇ ਖਿਲਾਫ ਸੀਗੇ, ਤੋ ਇਹਨੇ ਇਹਨਾਂ ਵਾਸਤੇ ਆਬਜੈਕਟ ਕੀਤਾ, ਮਨਾ ਕੀਤਾ, ਤਾਂ ਫਿਰ ਇਹਨੇ ਆਪਣੀ ਰਿਲੇਸ਼ਨ ਨੂੰ ਅ, ਬੰਦ ਕਰ ਦਿੱਤਾ ਸੀਗਾ। ਔਰ ਪਿਛਲੇ ਛੇ ਮਹੀਨੇ ਜਦੋਂ ਓਨਰ ਨੂੰ ਪਤਾ ਚੱਲਿਆ ਸੀਗਾ ਇਹਨਾਂ ਦੀ ਆਪਸੀ ਇੱਕ ਰਿਲੇਸ਼ਨ ਦੇ ਬਾਰੇ, ਤਾਂ ਫਿਰ ਇਹਨਾਂ ਨੇ ਕੰਮ ਤੋਂ ਵੀ ਇਹਨਾਂ ਦੋਵਾਂ ਨੂੰ ਕੱਢ ਦਿੱਤਾ ਸੀਗਾ। ਲੇਕਿਨ ਕੱਲ੍ਹ ਸ਼ਾਮੀ ਇਹਨਾਂ ਦੀ ਆਪਸ 'ਚ ਗੱਲਬਾਤ ਹੋਈ, ਫੋਨ ਦੇ ਰਿਕਾਰਡਸ ਹੈਗੇ ਸਾਡੇ ਕੋਲ, ਔਰ ਜਦੋਂ ਇਹਨੇ ਇੱਥੇ ਆਏ, ਇਹਨਾਂ ਦੇ ਆਪਸ 'ਚ ਕੋਈ ਗੱਲ ਨੂੰ ਲੈ ਕੇ ਅ, ਝਗੜਾ ਹੋ ਗਿਆ ਔਰ ਉਹਨੇ ਫਿਟ ਆਫ the rage ਦੇ ਵਿੱਚ ਆ ਕੇ ਇਹਨੂੰ ਅ, ਸਤਪਾਲ ਕੌਰ ਨੂੰ ਅ, ਮਾਰ ਦਿੱਤਾ। ਉਹਨਾਂ ਨੂੰ ਗਲਾ ਘੋਟ ਕੇ ਇਹਨਾਂ ਨੇ ਮਾਰਿਆ ਸੀਗਾ। ਤੋ ਅ, ਅਭੀ ਹਮਨੇ ਇਹਨਾਂ ਨੂੰ ਅਰੈਸਟ ਕੀਤੀ ਹੈਗੀ ਹੈ, ਮਾਨਯੋਗ ਅਦਾਲਤ ਦੇ ਵਿੱਚ ਅਸੀਂ ਇਹਨਾਂ ਨੂੰ ਪੇਸ਼ ਕਰਾਂਗੇ ਔਰ ਅੱਗੇ ਦੀ ਰਿਮਾਂਡ ਲੈ ਕੇ ਇਹਨਾਂ ਦੀ ਹੋਰ ਕੋਈ ਗੱਲ ਹੋਵੇ ਇਹਦੇ ਵਿੱਚ ਜੋ ਉਹਨੂੰ ਅਸੀਂ ਤਫਤੀਸ਼ ਦੌਰਾਨ ਚੈੱਕ ਕਰ ਲਾਂਗੇ ਜੀ।
ਮੈਡਮ,
ਮੈਮ, ਜਿਹੜਾ ਪ੍ਰਵਾਸੀ ਸੀ
ਧੰਨਵਾਦ।
ਬਬਲੂ ਦੀ ਕੋਈ ਪੁਰਾਣੀ ਬੈਕਗ੍ਰਾਉਂਡ ਵੀ ਹੈ ਕ੍ਰਿਮੀਨਲ ਜੀ?
ਜਿਹੜਾ
ਅ, ਨਹੀਂ ਜੀ, ਹੁਣ ਤੱਕ ਜੋ ਸਾਡੇ ਕੋਲ ਰਿਕਾਰਡ ਹੈਗੇ, ਉਹਦੇ ਵਿੱਚ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਰਿਕਾਰਡ ਹੈ ਨਹੀਂ।
ਕਿੰਨੀ ਕੇਸ ਹੈ ਮੈਡਮ? ਮੈਰਿਡ ਨਾਲ ਮੈਰਿਡ ਬਬਲੂ?
No, he is around, I think, forty ਦੀ ਹੈਗੀ ਜੀ, ਚਾਲੀ ਸਾਲ ਦੀ ਹੈਗੀ ਜੀ।
ਇਹ ਕਿਸੇ ਜ਼ਿਮੀਂਦਾਰ ਕੋ ਵਗੈਰਾ ਕੋ ਰਹਿ ਰਿਹਾ ਸੀ, ਇਹ ਪਤਾ ਲੱਗਿਆ ਸੀ ਕਿ ਕਿਸੇ ਜ਼ਿਮੀਂਦਾਰ ਕੋਲ ਰਹਿ ਰਿਹਾ ਸੀ ਪ੍ਰਵਾਸੀ।
ਮੈਰਿਡ ਹੈ ਜੀ ਆਲਰੇਡੀ?
ਜੀ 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 ਉੱਥੇ ਕੰਮ ਕਰਦਾ ਸੀਗਾ ਜੀ ਇਹ, ਅ, ਖੇਤੀਬਾੜੀ ਦਾ ਕੰਮ ਕਰਦਾ ਸੀ ਉਹਨਾਂ ਦੇ ਘਰ ਦੇ ਵਿੱਚ ਔਰ ਜੋ ਅ, ਆਪਣੀ ਵਿਕਟਿਮ ਹੈਗੀ ਆ, ਉਹ ਉੱਥੇ ਉਸੇ ਘਰ ਦੇ ਵਿੱਚ ਘਰ ਦਾ ਕੰਮ ਕਰਦੀ ਸੀ।
ਜੀ।
ਇਹ ਆਲਰੇਡੀ ਮੈਰਿਡ ਸੀ ਮੈਡਮ?
ਹਾਂਜੀ, ਅ, ਉਹ ਆਪਾਂ ਨੂੰ ਚੈੱਕ ਕਰਨੀ ਪੈਣੀ ਜੀ। ਉਹ ਤਾਂ ਫੈਮਿਲੀ ਉਹਨਾਂ ਦਾ ਪਿੱਛੇ ਬਿਹਾਰ 'ਚ ਹੀ ਹੋਣਾ, ਫੈਮਿਲੀ ਉਹਨਾਂ ਦੇ ਬਿਹਾਰ 'ਚ ਹੀ ਸੀਗੀ ਜੀ ਪਿੱਛੇ।
ਮੈਰਿਡ ਸੀ, ਮੈਰਿਡ ਸੀ, ਮੈਰਿਡ ਸੀ। ਹਾਂਜੀ, ਮੈਰਿਡ ਸੀ ਆਲਰੇਡੀ।